ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਅੱਜ ਆਪਾਂ ਜਿਹੜਾ ਕੁਝ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਆ ਬਾਈ ਆਪਣੇ ਝੋਨੇ ਬਾਰੇ। ਝੋਨੇ ਤੇ ਬਾਈ ਆਪਣਾ 20 ਤਰੀਕ ਨੂੰ ਝੋਨਾ ਲੱਗਿਆ ਗਾ ਤੇ ਜਿਹੜੀ ਆਪਾਂ ਯੂਰੀਆ ਦੀ ਕਿਸ਼ਤ ਹੈ ਉਹ ਆਪਾਂ ਬਾਈ ਦੂਜੀ ਪਾ ਰਹੇ ਹਾਂ, ਦੂਜੀ ਕਿਸ਼ਤ ਯੂਰੀਆ ਦੀ। ਤੇ ਉਹਦੇ ਵਿੱਚ ਬਾਈ ਜਿਹੜਾ ਜਿਵੇਂ ਆਪਣਾ ਝੋਨਾ ਖੜ ਜਾਂਦਾ, ਪੀਲਾ ਪਣ ਆ ਜਾਂਦਾ, ਖੱਟਾ ਜਿਹਾ ਹੋ ਜਾਂਦਾ ਝੋਨਾ, ਝੋਨਾ ਸਹੀ ਗਰੋਥ ਨਹੀਂ ਕਰਦਾ, ਉਹਦੇ ਲਈ ਨਾ ਬਾਈ ਆਹ ਇੱਕ ਪ੍ਰੋਡਕਟ ਹੈ। ਆਪਾਂ ਕੋਈ ਬਾਈ ਕੰਪਨੀ ਦੀ ਮਸ਼ਹੂਰੀ ਨਹੀਂ ਕੋਈ ਕਰ ਰਹੇ ਜਾਂ ਆਪਾਂ ਨੂੰ ਕਿਸੇ ਕੰਪਨੀ ਨੇ ਨਹੀਂ ਆਖਿਆ, ਆਪਾਂ ਜਸਟ ਜ਼ਿਮੀਂਦਾਰਾਂ ਦਾ ਫਾਇਦੇ ਦੀ ਗੱਲ ਸੋਚੀ ਆ ਵੀ ਜ਼ਿਮੀਂਦਾਰ ਭਰਾ ਦਾ ਕਿਸੇ ਦਾ ਫਾਇਦਾ ਹੋ ਜੇ। ਇਹ ਬਾਈ ਮਲਟੀਪਲੈਕਸ ਦਾ ਨਾ ਜੀਵ ਰਸ ਦੇ ਨਾਂ ਤੇ ਪ੍ਰੋਡਕਟ ਆਉਂਦਾ ਗਾ। ਇਹਦੇ ਵਿੱਚ ਹੈਗਾ, ਆਹ ਦੇਖੋ, ਇਹਦੇ ਵਿੱਚ ਹਿਊਮਿਕ ਐਸਿਡ ਹੈ, ਹਿਊਮਿਕ ਐਸਿਡ ਆ ਤੇ ਇਹਦੇ ਵਿੱਚ ਬਾਈ humic acid and fulvic acid ਹੈ ਤੇ ਹਿਊਮਿਕ ਐਸਿਡ ਬਾਈ 12% WW, ਠੀਕ ਆ। ਇਹਦੀ ਨਾ ਬਾਈ ਇਹ ਊਂ ਤਾਂ 2.5 ਕਿੱਲਿਆਂ ਦਾ ਪੈਂਦਾ ਗਾ, ਇੱਕ ਕਿੱਲੇ 'ਚ 2.5 ਕਿੱਲਿਆਂ 'ਚ ਵੀ ਆਪਾਂ 1 ਲੀਟਰ ਇਹਨੂੰ ਆਪਾਂ ਪਾ ਸਕਦੇ ਹਾਂ, ਪਰ ਆਪਾਂ ਬਾਈ ਇਹਨੂੰ 2 ਕਿੱਲਿਆਂ 'ਚ ਹੀ ਪਾਵਾਂਗੇ। ਜਿਹੜੀ ਬਾਈ ਇਹਦੇ ਫਾਇਦੇ ਪਤਾ ਕੀ ਆ, ਆਪਣੇ ਖੜੇ ਹੋਏ ਝੋਨੇ ਨੂੰ ਇਹ ਮਤਲਬ ਕਿ ਚਲਾ ਦਿੰਦਾ ਗਾ। ਤੇ ਵੀਡੀਓ ਚਾਲੂ ਆ, ਫੋਨ ਆਈ ਜਾਂਦਾ, ਕੋਈ ਗੱਲ ਨਹੀਂ, ਉਹਨੂੰ ਕਹਿ ਠਹਿਰ ਕੇ ਕਰਦੇ। ਤੇ ਇਹਦੇ ਬਾਰੇ ਬਾਈ ਵਿੱਚ ਫੋਨ ਆ ਗਿਆ ਸੀ, ਉਹਦੇ ਲਈ ਬਾਈ ਆਪਾਂ ਮਾਫੀ ਚਾਹੁੰਦੇ ਆ। ਤੇ ਇਹ ਜਿਹੜਾ ਬਾਈ ਆਪਾਂ ਦੱਸ ਰਹੇ ਆ, ਆਪਾਂ ਨਾ ਇਹ ਪਿਛਲੇ ਸਾਲ ਬਾਈ ਇਹ ਆਪਾਂ 2 ਕਿੱਲਿਆਂ 'ਚ ਇਹਦੀ ਵਰਤੋਂ ਕੀਤੀ ਸੀ। ਤੇ ਜਦੋਂ 2 ਕਿੱਲਿਆਂ 'ਚ ਆਪਾਂ ਇਹਦੀ ਵਰਤੋਂ ਕੀਤੀ ਸੀ, ਆਪਾਂ ਨੂੰ ਬਾਈ ਫਰਕ ਨਾ ਇਹਦਾ ਘੱਟੋ ਘੱਟ ਜਿਹੜੇ ਦੇ ਵਿੱਚ ਆਪਾਂ ਇਹਨੂੰ ਯੂਜ਼ ਕੀਤਾ ਸੀ, ਉਹ ਝੋਨਾ ਬਾਈ 5 ਤੋਂ 7 ਮਣ ਵੱਧ ਹੋਇਆਗਾ ਤੇ ਐਂਡ ਤੱਕ ਹਰਿਆ ਭਰਿਆ ਵਧੀਆ ਰਿਹਾਗਾ। ਇਹਦੇ ਨਾਲ ਆਪਣੇ ਦੂਜੇ ਭਰਾ ਨੇ ਇਹਦੀ ਵਰਤੋਂ ਕੀਤੀ ਆ, ਆਹ ਵੀ ਮਲਟੀਪਲੈਕਸ ਦੇ ਹੀ ਪ੍ਰੋਡਕਟ ਆ। ਇਹ ਨਵਜੀਵਨ ਦੇ, ਨਵਜੀਵਨ ਜੀ ਇਹ ਨਾਂ ਤੇ ਇਹਦਾ ਹੀ ਬਾਈ 7-8 ਮਣ ਝੋਨਾ ਨਾਲ ਹੀ ਸਾਡੇ ਇੱਕੋ ਵਾਹਣ ਇੱਕੋ ਖੇਤ ਆ, ਇਹ ਵੱਧ ਹੋਇਆ। ਜਿਹੜਾ ਇਹ ਹਿਊਮਿਕ ਐਸਿਡ ਆ, ਪਹਿਲਾਂ ਆਪਾਂ ਨਾ ਜਿਵੇਂ ਮਿਟਸੂਮੀ ਦੀ ਕਮਾਂਚੀ ਦਵਾਈ ਆ ਗਈ ਤੇ ਜਾਂ ਜਿਵੇਂ ਕੋਈ ਵੀ ਗੋਦਰੇਜ ਦਾ ਕੋਈ ਗਰੋਥ ਪਲਾਂਟਰ ਆ ਗਿਆ, ਪਹਿਲਾਂ ਆਪਾਂ ਉਹਨਾਂ ਦੀ ਯੂਜਿੰਗ ਕਰਦੇ ਸੀ, ਉਹਨਾਂ ਦੀ ਵਰਤੋਂ ਕਰਦੇ ਸੀ। ਪਰ ਹੁਣ ਬਾਈ ਆਪਾਂ ਇਹਦੀ ਵਰਤੋਂ ਕੀਤੀ ਆ ਤੇ ਪਿਛਲੇ ਸਾਲ ਆਪਾਂ ਕਰੀ ਸੀ, ਐਤਕੀ ਆਪਾਂ ਤਕਰੀਬਨ ਸਾਰੇ ਵਾਹਣ 'ਚ ਹੀ ਦੂਜੀ ਯੂਰੀਆ 'ਚ ਆਪਾਂ ਇਹਨੂੰ ਪਾ ਰਹੇ ਆ ਤੇ ਇਹਦਾ ਆਪਾਂ ਨੂੰ ਬਾਈ ਬਹੁਤ ਫਰਕ ਲੱਗਿਆ। ਕਈ ਹੁਣ ਮੇਰੇ ਵੀਰ ਭਰਾ ਆਖਣਗੇ ਵੀਡੀਓ ਦੇ ਵਿੱਚ ਵੀ ਬਾਈ ਐਵੇਂ ਝੋਨੇ ਤੇ ਖਰਚ ਕਰੇ ਦਾ ਕੋਈ ਫਾਇਦਾ ਨਹੀਂ, ਇਹਦਾ ਫਾਇਦਾ ਹੀ ਨਹੀਂ, ਇਹਦਾ ਪਾਉਣ ਦਾ ਅਸੀਂ ਕਦੇ ਪਾਏ ਨਹੀਂ। ਬਾਈ ਮੈਂ ਤੁਹਾਡੀ ਗੱਲ ਨਾਲ ਨਾ 100% ਸਹਿਮਤ ਹਾਂ। ਹੁਣ ਸਾਡੇ ਫੂਲ ਹੈ, ਦੂਜਾ ਪਿੰਡ ਆ ਆਪਣਾ, ਉੱਥੇ ਬਾਈ ਉਹ 60-60 ਕਿੱਲੇ ਝੋਨੇ ਦੇ ਲਾਉਂਦੇ ਆ, ਉਹ ਕਦੇ ਤੁਸੀਂ ਯਕੀਨ ਕਰਿਓ ਵੀ ਉਹਨਾਂ ਨੇ ਕਦੇ ਜਿੰਕ ਵੀ ਨਹੀਂ ਪਾਈ, ਕੱਲੀ ਚਾਰ ਗੱਟੇ ਯੂਰੀਆ ਦੇ ਬਸ ਓਨਲੀ, ਹੋਰ ਕੁਛ ਨਹੀਂ। ਇੱਥੇ ਬਾਈ ਸਾਡਾ ਕੋਟ ਸ਼ਮੀਰ ਪਿੰਡ ਆ, ਇੱਥੇ ਵਾਹਣਾਂ ਦੇ ਵਿੱਚ ਇਹ ਦਿੱਕਤ ਆਉਂਦੀ ਆ ਤੇ ਤਾਂ ਕਰਕੇ ਇਹਨੂੰ ਪਾਉਣਾ ਪੈਂਦਾ ਗਾ। ਕਈ ਮੇਰੇ ਵੀਰ ਜਿਹੜੇ ਬਾਈ ਨਹੀਂ ਪਾਉਂਦੇ, ਠੀਕ ਆ, ਉਹਨਾਂ ਦੀ ਮਰਜ਼ੀ ਆ, ਪਰ ਜਿਨ੍ਹਾਂ ਦਾ ਕੋਈ ਝੋਨਾ ਖੜਾ ਗਾ, ਕੋਈ ਦਿੱਕਤ ਲੱਗਦੀ ਆ, ਆਪਣਾ 5 ਤੋਂ 7 ਮਣ ਝਾੜ ਵਧਿਆ ਗਾ, ਆਪਾਂ ਇਸ ਕਰਕੇ ਇਹਦੀ ਵਰਤੋਂ ਕਰਦੇ ਆ। ਤੇ ਤੁਸੀਂ ਵੀ ਬਾਈ ਜੇ ਕਿਸੇ ਦੀ ਝੋਨੇ ਦੀ ਮਤਲਬ ਕਿ ਖੜਨ ਦੀ ਕੋਈ ਸਥਿਤੀ ਆ ਤਾਂ ਉਹ ਇਹਦੀ ਵਰਤੋਂ ਕਰ ਸਕਦਾ। ਇਹਦਾ ਕੋਈ ਆਪਾਂ ਵੱਡੀ ਗੱਲ ਵੀਡੀਓ ਦੀ ਤਾਂ ਕਰਕੇ ਬਣਾਈ, ਇਹਦਾ ਕੋਈ ਰੇਟ ਨਹੀਂ ਜ਼ਿਆਦਾ। ਇਹ ਤਕਰੀਬਨ 500 ਰੁਪਏ ਦਾ ਲੀਟਰ ਹੈ। ਮਲਟੀਪਲੈਕਸ ਵੀ ਬ੍ਰਾਂਡ ਹੈ ਵਧੀਆ। ਤੇ ਤੁਸੀਂ ਦੇਖ ਲਓ ਵੀ 250 ਰੁਪਏ ਕਿੱਲਾ ਪਈ ਇਹ ਜਵਾਨ ਇਹ ਐਸ ਲੋਟ ਇੱਕ ਇਹਦਾ ਜਿਹੜਾ ਬਾਈ ਆਪਾਂ ਨੂੰ ਨਕਲੀ ਅਸਲੀ ਜਿਵੇਂ ਤੁਹਾਨੂੰ ਕਹੀ ਜਾਗੇ, ਐਵੇਂ ਝੂਠ ਬੋਲੀ ਜਾਗੇ, ਕੋਈ ਪਤਾ ਨਹੀਂ, ਪਰ ਜਿਹੜਾ ਇਹ ਮਲਟੀਪਲੈਕਸ ਦਾ ਇਹ ਅਸਲੀ ਆ, ਆਪਾਂ ਇਹ ਗੱਲ ਮੰਨ ਕੇ ਚੱਲੋ। ਇਹਦੇ ਚੋਂ ਕਾਲੇ ਰੰਗ ਦਾ, ਜਿਵੇਂ ਆਪਣਾ ਕੋਈ ਜਮਾ ਕਾਲਾ ਰੰਗ ਹੁੰਦਾ, ਉਸ ਤਰ੍ਹਾਂ ਦਾ ਬਈ ਲਿਕੁਇਡ 'ਚ ਇਹ ਲੀਟਰ ਹੈ। ਤੇ ਆਹ ਜਿਵੇਂ ਆਹ ਸਾਡੇ ਬੰਦੇ ਨੇ, ਭਰਾ ਨੇ ਆਪਣੇ ਨੇ ਇਹਦੀ ਵਰਤੋਂ ਕੀਤੀ, ਇਹਨੂੰ ਰਲਾਇਆ, ਇਸ ਤਰ੍ਹਾਂ ਦੀ ਯੂਰੀਆ ਹੋ ਜੂਗੀ। ਹੁਣ ਇਹਦੇ ਵਿੱਚ ਬਸ ਛਿੱਟਾ ਲਾਉਣਾ ਗਾ। ਤੇ ਜਿਹੜੇ ਬੰਦਿਆਂ ਨੇ ਵਰਤੋਂ ਨਹੀਂ ਕਰੀ, ਉਹ ਇੱਕ ਵਾਰੀ ਜ਼ਰੂਰ ਕਰਕੇ ਦੇਖਣ। ਧੰਨਵਾਦ, ਸਤਿ ਸ੍ਰੀ ਅਕਾਲ।